ਬਹੁਤ ਧੰਨਵਾਦ ਆ ਡੇਲੀ ਪੋਸਟ ਪੰਜਾਬੀ ਦਾ, ਜਿਹੜਾ ਸਾਡੇ ਨਾਲ ਤੇਰਾਂ ਤਰੀਕ ਤੋਂ ਖੜਾ ਹੈ। ਸੋ ਇੱਕ ਗਾਉਂਦਾ, ਉਹ ਸਾਡੀ ਰੱਬ ਨੇ ਡਿਊਟੀ ਲਾਈ ਐ ਸ਼ੰਭੂ ਬੈਰੀਅਰ ਪੱਟਣ ਦੀ, ਲਾਭ ਹੀਰਿਆ ਆਰ ਨੇਤਾ, ਉਹ ਕਿੱਥੇ ਸੁੱਤੇ ਪਏ ਹੋ ਕੜਾਹ ਖਾ ਕੇ। ਇੱਕ ਕਹਿੰਦਾ, ਪਿੰਡ ਫੇਰੇ ਸਾਰਾ ਗੈਂਗਲੈਂਡ ਬਣਿਆ, ਆਖਦੀਆਂ ਜੱਟਾ ਸ਼ਹਿਰ ਗੇੜਾ ਮਾਰ ਜਾ। ਮਨ ਕਿਰਤਾ ਉਲਖਾ, ਉਹ ਕਿੱਥੇ ਆ ਭਰਾਵਾ, ਆ ਜਾ ਸ਼ੰਭੂ ਬਾਰਡਰ, ਤੈਨੂੰ ਵੀ ਉਡੀਕਦਾ। ਇੱਕ ਕਹਿੰਦਾ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਹੋ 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 ਹੋ, ਬੱਬੂ ਮਾਨਾ ਓਏ ਆ ਜਾ, ਤੈਨੂੰ ਵੀ ਉਡੀਕਦਾ। ਇੱਕ ਕਹਿੰਦੀ ਐ, ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ, ਜੱਟੀ ਬੈਲੀ ਨਾਲ ਮੰਗੀ ਹੋਈ ਐ। ਉਹ ਭੈਣ ਕੌਰ ਵੀ ਐ, ਨੀ ਕਿੱਥੇ ਆ ਤੇਰਾ ਗੱਜਣ ਬੈਲੀ, ਨੀ ਕਿੱਥੇ ਆ ਤੇਰਾ ਜਰਨੈਲ ਜੈਲੀ, ਨੀ ਕਦੋਂ ਇਹ ਸ਼ੰਭੂ ਬੈਰੀਗੇਟਾਂ ਨੂੰ ਪੱਟੂਗਾ। ਇੱਕ ਕਹਿੰਦੀ ਐ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਉਹ ਭੈਣੇ ਸ਼ਨੰਦਾ ਸ਼ਰਮਾ, ਨੀ ਕਿੱਥੇ ਆ ਤੇਰਾ ਬੁਲਟ, ਨੀ ਨਾ ਉਹਦੇ ਪਟਾਕੇ ਨਹੀਂ ਦੇ ਨੀ ਨਾ ਉਹ ਰੇਸ਼ਾ ਮਾਰਦਾ, ਤੂੰ ਵੀ ਆ ਜਾ। ਇੱਕ ਕਹਿੰਦਾ, ਮੂਰੇ ਜੱਟ ਖਾੜਕੂ ਖੜਾ, ਓਏ ਦਲਜੀਤਾ, ਓਏ ਤੂੰ ਅਮਰੀਕਾ ਚ ਨਿਊਡਲ ਖਾ ਕੇ ਸੌਂ ਗਿਆ, ਓਏ ਦਲਜੀਤਿਆ ਤੂੰ ਵੀ ਆ ਜਾ। ਇੱਕ ਕਹਿੰਦਾ, ਅਰਜਨ ਬੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ, ਓਏ ਬੱਬਲਾ, ਓਏ ਨਾ ਤੇਰੀ ਗੰਡਾਸੀ, ਓਏ ਨਾ ਤੇਰਾ ਅਰਜਨ ਬੈਲੀ, ਓਏ ਉਹ ਕਿੱਥੇ ਆ, ਓਏ ਕਿਹੜੀ ਕਣਕ ਹੀ ਸੁੱਤਾ ਪਿਆ। ਉਹਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਆ, ਓ ਜੈਜੀ ਵੀ ਆ, ਓ ਤੇਰੇ ਬੂਟ, ਓ ਤੇਰਾ ਪੈਂਟ ਕੋਟ ਮੈਂ ਸਮਿਆ ਦੂੰ, ਓ ਤੇਰੇ ਵਾਲਾਂ ਨੂੰ ਜੈਲ ਲਵਾ ਦੂੰ, ਓ ਤੇਰਾ ਪੂਰਾ ਡੈਕੋਰੇਸ਼ਨ ਕਰਾ ਦੂੰ, ਆ ਜਾ ਮੇਰਾ ਵੀਰ ਸ਼ੰਭੂ ਬਾਰਡਰ ਤੇ। ਇੱਕ ਕਹਿੰਦਾ, ਮਿੱਤਰਾਂ ਦਾ ਚਿੱਟਾ ਕੁੜਤਾ ਪਜਾਮਾ ਲਿਬੜ ਗਿਆ, ਓਏ ਕਰਨ ਔਜਲਿਆ, ਓਏ ਦੁਬਈ ਦੀ ਟਿਕਟ ਤੇਰੀ ਮੈਂ ਲਾਉਂਗਾ, ਓਏ ਮੈਂ ਤੈਨੂੰ ਇੱਥੇ ਲੈ ਕੇ ਆਉਂਗਾ, ਓਏ ਤੇਰਾ ਚਿੱਟਾ ਕੁੜਤਾ ਪਜਾਮਾ ਵੀ ਭਰਾਵਾ ਦਿਖਾ ਦੇ। ਇੱਕ ਕਹਿੰਦਾ, ਜੱਟ ਕਬਜ਼ੇ ਲੈਣ ਦਾ ਸ਼ੌਂਕੀ, ਓਏ ਢਿੱਲਵਾਂ, ਓਏ ਕਿਹੜਾ ਢਿੱਲਵਾਂ ਉਹ? ਦਿਲਪ੍ਰੀਤ ਢਿੱਲੋਂ, ਓਏ ਦਿਲਪ੍ਰੀਤ ਢਿੱਲਵਾਂ, ਓਏ ਆ ਜਾ ਓਏ ਭਰਾਵਾ, ਕਬਜ਼ੇ ਫੇਰ ਲੈ ਲਈ, ਫੇਰ ਆਪਦੀਆਂ ਵਿਆਹਾਂ ਸ਼ਾਦੀਆਂ 'ਚ ਖਾੜੇ ਲਾ ਲਿਓ ਕਲਾਕਾਰੋ, ਆ ਜਾਓ ਭਰਾਵੋ। ਓਏ ਕੱਲਾ ਬਹਿ ਕੇ ਨੌਜਵਾਨਾਂ ਨੂੰ ਗੁੰਮਰਾਹ ਨਾ ਕਰੋ ਤੱਤੇ ਗਾਣੇ ਗਾ ਕੇ। ਅੱਜ ਭੈਣ ਮੇਰੀ ਏ ਸੁਮਨ ਜੇਠ ਵਾਲੀ ਭੈਣ ਹੈ ਤੂੰ ਮੇਰੀ, ਕਿਉਂਕਿ ਮੈਂ ਭੈਣੇ ਇਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਲਾਕਾਰਾਂ ਨੂੰ, ਕਿਉਂਕਿ ਉਹਨਾਂ ਨੇ ਇੱਕ ਟਵੀਟ ਕੀਤਾ ਕਿ ਅਸੀਂ ਵਿਆਹਾਂ ਦੇ ਪ੍ਰੋਗਰਾਮਾਂ 'ਚ ਬਿਜੀ ਹਾਂ, ਜੇ ਭੈਣੇ ਕਿਸਾਨ ਨਾ ਰਿਹਾ, ਫਸਲ ਨਾ ਰਹੀ, ਐਮਐਸਪੀ ਨਾ ਮਿਲੀ, ਇਹਨਾਂ ਦੇ ਭੈਣੇ ਖਾੜੇ ਕੌਣ ਲਵਾਊਗਾ? ਉਹ ਸਾਡੀ ਰੱਬ ਨੇ ਡਿਊਟੀ ਲਾਈ ਐ ਸ਼ੰਭੂ ਬੈਰੀਅਰ ਪੱਟਣ ਦੀ, ਲਾਭ ਹੀਰਿਆ ਆਰ ਨੇਤਾ, ਉਹ ਕਿੱਥੇ ਸੁੱਤੇ ਪਏ ਹੋ ਕੜਾਹ ਖਾ ਕੇ। ਇੱਕ ਕਹਿੰਦਾ, ਪਿੰਡ ਫੇਰੇ ਸਾਰਾ ਗੈਂਗਲੈਂਡ ਬਣਿਆ, ਆਖਦੀਆਂ ਜੱਟਾ ਸ਼ਹਿਰ ਗੇੜਾ ਮਾਰ ਜਾ। ਮਨ ਕਿਰਤਾ ਉਲਖਾ, ਓ ਕਿੱਥੇ ਆ ਭਰਾਵਾ? ਆ ਜਾ ਸ਼ੰਭੂ ਬਾਰਡਰ, ਤੈਨੂੰ ਵੀ ਉਡੀਕਦਾ। ਇੱਕ ਕਹਿੰਦਾ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਹੋ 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 ਹੋ, ਬੱਬੂ ਮਾਨਾ ਓਏ ਆ ਜਾ, ਤੈਨੂੰ ਵੀ ਉਡੀਕਦਾ। ਇੱਕ ਕਹਿੰਦੀ ਐ, ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ, ਜੱਟੀ ਬੈਲੀ ਨਾਲ ਮੰਗੀ ਹੋਈ ਐ। ਉਹ ਭੈਣ ਕੌਰ ਵੀ ਐ, ਨੀ ਕਿੱਥੇ ਆ ਤੇਰਾ ਗੱਜਣ ਬੈਲੀ? ਨੀ ਕਿੱਥੇ ਆ ਤੇਰਾ ਜਰਨੈਲ ਜੈਲੀ? ਨੀ ਕਦੋਂ ਇਹ ਸ਼ੰਭੂ ਬੈਰੀਗੇਟਾਂ ਨੂੰ ਪੱਟੂਗਾ? ਇੱਕ ਕਹਿੰਦੀ ਐ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਉਹ ਭੈਣੇ ਸੁਨੰਦਾ ਸ਼ਰਮਾ, ਨੀ ਕਿੱਥੇ ਆ ਤੇਰਾ ਬੁਲਟ? ਨੀ ਨਾ ਉਹਦੇ ਪਟਾਕੇ ਨਹੀਂ ਦੇ ਨੀ ਨਾ ਉਹ ਰੇਸ਼ਾ ਮਾਰਦਾ, ਤੂੰ ਵੀ ਆ ਜਾ। ਇੱਕ ਕਹਿੰਦਾ, ਮੂਹਰੇ ਜੱਟ ਖਾੜਕੂ ਖੜਾ। ਓਏ ਦਲਜੀਤਾ, ਓਏ ਤੂੰ ਅਮਰੀਕਾ ਚ ਨਿਊਡਲ ਖਾ ਕੇ ਸੌਂ ਗਿਆ। ਓਏ ਦਲਜੀਤਿਆ, ਤੂੰ ਵੀ ਆ ਜਾ। ਇੱਕ ਕਹਿੰਦਾ, ਅਰਜਨ ਬੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ। ਓਏ ਬੱਬਲਾ, ਓਏ ਨਾ ਤੇਰੀ ਗੰਡਾਸੀ, ਓਏ ਨਾ ਤੇਰਾ ਅਰਜਨ ਬੈਲੀ, ਓਏ ਉਹ ਕਿੱਥੇ ਆ? ਓਏ ਕਿਹੜੀ ਕਣਕ 'ਚ ਸੁੱਤਾ ਪਿਆ? ਉਹਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਆ। ਓ ਜੈਜੀ ਵੀ ਆ, ਓ ਤੇਰੇ ਬੂਟ, ਓ ਤੇਰਾ ਪੈਂਟ ਕੋਟ ਮੈਂ ਸਮਿਆ ਦੂੰ, ਓ ਤੇਰੇ ਵਾਲਾਂ ਨੂੰ ਜੈਲ ਲਵਾ ਦੂੰ, ਓ ਤੇਰਾ ਪੂਰਾ ਡੈਕੋਰੇਸ਼ਨ ਕਰਾ ਦੂੰ, ਆ ਜਾ ਮੇਰਾ ਵੀਰ ਸ਼ੰਭੂ ਬਾਰਡਰ ਤੇ। ਇੱਕ ਕਹਿੰਦਾ, ਮਿੱਤਰਾਂ ਦਾ ਚਿੱਟਾ ਕੁੜਤਾ ਪਜਾਮਾ ਲਿਬੜ ਗਿਆ। ਓਏ ਕਰਨ ਔਜਲਿਆ, ਓਏ ਦੁਬਈ ਦੀ ਟਿਕਟ ਤੇਰੀ ਮੈਂ ਲਾਉਂਗਾ, ਓਏ ਮੈਂ ਤੈਨੂੰ ਇੱਥੇ ਲੈ ਕੇ ਆਉਂਗਾ, ਓਏ ਤੇਰਾ ਚਿੱਟਾ ਕੁੜਤਾ ਪਜਾਮਾ ਵੀ ਭਰਾਵਾ ਦਿਖਾ ਦੇ। ਇੱਕ ਕਹਿੰਦਾ, ਜੱਟ ਕਬਜ਼ੇ ਲੈਣ ਦਾ ਸ਼ੌਂਕੀ। ਓਏ ਢਿੱਲਵਾਂ, ਓਏ ਕਿਹੜਾ ਢਿੱਲਵਾਂ ਉਹ? ਦਿਲਪ੍ਰੀਤ ਢਿੱਲੋਂ। ਓਏ ਦਿਲਪ੍ਰੀਤ ਢਿੱਲਵਾਂ, ਓਏ ਆ ਜਾ ਓ ਭਰਾਵਾ, ਕਬਜ਼ੇ ਫੇਰ ਲੈ ਲਈਂ, ਫੇਰ ਆਪਦੀਆਂ ਵਿਆਹਾਂ ਸ਼ਾਦੀਆਂ 'ਚ ਖਾੜੇ ਲਾ ਲਿਓ ਕਲਾਕਾਰੋ, ਆ ਜਾਓ ਭਰਾਵੋ। ਓਏ ਕੱਲਾ ਬਹਿ ਕੇ ਨੌਜਵਾਨਾਂ ਨੂੰ ਗੁੰਮਰਾਹ ਨਾ ਕਰੋ ਤੱਤੇ ਗਾਣੇ ਗਾ ਕੇ। ਅੱਜ ਭੈਣ ਮੇਰੀ ਏ, ਸੁਮਨ ਜੇਟਲੀ ਭੈਣ ਹੈ ਤੂੰ ਮੇਰੀ, ਕਿਉਂਕਿ ਮੈਂ ਭੈਣੇ ਇਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਲਾਕਾਰਾਂ ਨੂੰ, ਕਿਉਂਕਿ ਉਹਨਾਂ ਨੇ ਇੱਕ ਟਵੀਟ ਕੀਤਾ ਕਿ ਅਸੀਂ ਵਿਆਹਾਂ ਦੇ ਪ੍ਰੋਗਰਾਮਾਂ 'ਚ ਬਿਜ਼ੀ ਹਾਂ। ਜੇ ਭੈਣੇ ਕਿਸਾਨ ਨਾ ਰਿਹਾ, ਫਸਲ ਨਾ ਰਹੀ, ਐਮਐਸਪੀ ਨਾ ਮਿਲੀ, ਇਹਨਾਂ ਦੇ ਭੈਣੇ ਖਾੜੇ ਕੌਣ ਲਵਾਊਗਾ?